ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਹਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ, ਇੱਕ ਥੋੜੀ ਇੱਕ ਉੱਚੇ ਬੱਚੇ ਦੀ ਤੁਹਾਨੂੰ ਦਿਖਾਉਣੀ ਤੇ ਇੱਕ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਆ ਜਿਹੜੀ ਤਾਜ਼ੀ ਸੂਈ ਇਹਦੇ ਮਗਰ ਵੱਛੀ ਬੜੀ ਪਿਆਰੀ ਆ, ਚੰਗੇ ਟੀਕੇ ਦੀ ਵੱਛੀ ਆਈ ਹੈ ਜਿਹੜੀ ਇਹਦੇ ਮਗਰ ਆ ਦੇਖ ਸਕਦੇ, ਕਾਫੀ ਖੂਬਸੂਰਤ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ।
ਚਲੋ ਵਧੀਆ, ਵਿਕੀ ਜਾਂਦਾ ਮਾਲ ਫਿਰ ਨਾਲੋਂ ਨਾਲ?
ਹਾਂਜੀ, ਵਿਕੀ ਵਿਕੀ ਜਾਂਦਾ, ਲੱਭਦਾ ਔਖਾ।
ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਵੇਖ ਤੇ ਉਸਲੇ ਜਾਂਦਾ ਜੀ। ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਠੀਕ ਹੈ। ਤੇ ਸ਼ੁਰੂਆਤ ਫਿਰ ਤਾਜ਼ੀ ਸੂਈ ਤੋਂ ਕਰ ਲਈਏ ਨਾ।
ਹਾਂਜੀ, ਜਲਸੀ ਤੋਂ ਕਰ ਲਓ।
ਕਿੰਨਵਾਂ ਸੂਆ ਸੂਈ ਜੇ?
ਇਹ ਦੂਜੇ ਸੂਏ ਸੂਈ ਜੋ ਐਰਕਾ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਇਹਨੂੰ ਸੂਈ ਨੂੰ ਹਫਤਾ ਹੋ ਗਿਆ ਮੰਨ ਲਓ।
ਅੱਛਾ, ਮਗਰ ਇਹਦੇ ਵੱਛੀ ਆ?
ਹਫਤਾ ਹੋ ਗਿਆ। ਵੱਛੀ, ਹਾਂਜੀ, ਉਹਨਾਂ ਟੀਕਾ ਭਰਾ ਬੜਾ ਵਧੀਆ।
ਵੱਛੀ ਮਗਰ ਚੰਗੀ ਆਈ ਹੈ ਨਾ।
ਹਾਂਜੀ, ਵੱਛੀ ਬੜੀ ਵਧੀਆ ਜੀ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ ਹੈਗਾ?
ਦੁੱਧ ਇੱਕ ਗਿਆਰਾਂ ਲੀਟਰ ਜੀ।
ਪੱਕਾ ਦੁੱਧ ਤਿਆਰ
ਹਾਂ, ਪੂਰਾ ਐ ਗਿਆਰਾਂ ਲੀਟਰ ਵੱਛੀ ਨੂੰ ਛੱਡ ਕੇ ਚੋ ਚੋਨੇ ਆਪਾਂ ਗਿਆਰਾਂ ਲੀਟਰ
ਜਿਹੜਾ ਇਹ ਹੈ ਕਿ ਘਰੋਂ ਚਵਾ ਕੇ ਦੋਗੇ।
ਦਿਆਂਗੇ, ਚਵਾ ਕੇ ਗਿਆਰਾਂ ਲੀਟਰ।
ਗਰਮੀ ਹੈਗੀ ਆ, ਇੱਥੋਂ ਹੀ ਚਵਾ ਕੇ ਦੋ, ਗਾਂ ਅਗਲੇ ਦੀ ਸੇਵਾ ਕੋਈ ਵਧਾ ਵੱਧ ਕਰ ਲੂਗਾ ਤੇ ਵਧਾ ਲੂਗਾ, ਕੋਈ ਘੱਟ ਕਰ ਲੂਗਾ ਤੇ ਘਟਾ ਲੂਗਾ, ਹਨਾ।
ਹਾਂਜੀ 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 ਬਿਲਕੁਲ ਬਿਲਕੁਲ। ਹਾਂ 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 ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਆਹ ਵੱਛੀ ਇਹਦੇ ਮਗਰ ਕਾਫੀ ਖੂਬਸੂਰਤ ਹੈ ਤੇ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਉਦਾਂ ਵੀ ਬੜੀ ਠੰਡੀ ਸੀਲ, ਇਸ ਤਰ੍ਹਾਂ ਭਾਵੇਂ ਬਹਿ ਜੇ ਕੋਈ ਭੈਣ ਭਰਾ, ਐ ਕੋਈ ਗੱਲ ਨਹੀਂ ਮੰਨਦਾ।
ਠੀਕ ਹੈ। ਬਾਕੀ ਹੈਗੇ ਵੀ ਜਰਸੀ ਕਰੋਸ ਆ, ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ ਤੇ ਗਰਮੀ ਝੱਲਣ ਵਾਲੀਆਂ ਹੁੰਦੀਆਂ।
ਕੋਈ ਨਹੀਂ, ਰਹਿਣ ਦੋ ਸਗੋਂ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਇਹਦਾ ਜਾਇਜ਼ ਹੀ ਜੇ, ਪੈਂਤੀ ਹਜ਼ਾਰ।
ਕਿੰਨਾ? ਪੈਂਤੀ ਹਜ਼ਾਰ ਆ।
ਹਾਂਜੀ, ਮਾਨ ਤਾਨ ਕਰ ਦੇਣੇ, ਬੱਤੀ ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਾਨ ਕਿੰਨਾ? ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ। ਬਾਕੀ ਚਲੋ ਕੋਈ ਫੋਨ ਲਾਵੇ ਫਿਰ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਹਾਂਜੀ, ਹਾਂ ਨਾ ਆਹ ਫੋਨ ਲਾਵੇ ਕਰ ਦਾਂਗੇ ਛੋਟ ਛਾਟ ਹੋਰ। ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ, ਆਹ ਬੱਚਾ ਜੀ ਇਹਦਾ,
ਹਾਂਜੀ ਹਾਂਜੀ। ਆ ਜੇ ਇਹਦਾ ਕੋਈ ਵੀਹ ਪੰਜੀ ਦਿਨ ਕਹਿੰਦੇ, ਮਹੀਨੇ ਦਾ ਬੱਚਾ ਹੈਗਾ।
ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਚਿਰ ਦਾ ਵਾ।
ਹਾਂਜੀ,
ਹਾਂ ਦੇਖ ਸਕਦੇ ਜੀ। ਬਾਕੀ ਬਾਹਰ ਵੀ ਹੋ ਸਕਦਾ ਮਹੀਨੇ ਤੋਂ ਲਾਗੇ ਬੰਨੇ, ਆਪਣੀ ਸਮਝਣਾ ਤੁਸੀਂ ਵੇਖ ਲਓ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਤੇ ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ ਹੈਗਾ?
ਇਹਦੇ ਕੋਲ ਦੁੱਧ ਦਸ ਲੀਟਰ ਜੀ।
ਪੱਕਾ ਦੁੱਧ
ਪੱਕਾ ਦਸ ਲੀਟਰ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਇਹ ਹੈ ਕਿ ਤੁਹਾਡੇ ਘਰੋਂ ਕੋਈ ਚੋਲੇ ਦੁੱਧ ਦਸ ਕਿਲੋ ਨਿਕਲੇ ਤੇ ਲੈ ਜੇ, ਨਹੀਂ ਤਾਂ ਇੱਥੇ ਰਹਿਣ ਦੇ ਹਨਾ।
ਹਾਂਜੀ ਹਾਂਜੀ, ਨਿਕਲੇ ਤਾਂ ਲੈ ਜੇ, ਨਹੀਂ ਤੇ ਰਹਿਣ ਦੇ, ਸਾਨੂੰ ਨਹੀਂ ਕੋਈ ਗੱਲ, ਕਿਉਂਕਿ ਆਪਾਂ ਤਾਂ ਅਹ, ਤਸੱਲੀ ਕਰਕੇ ਦ- ਲਿਆਂਦੀ ਆ ਚੋ ਕੇ ਤਿੰਨ ਟਾਈਮ।
ਠੀਕ ਹੈ, ਤੋਰੋ ਹਾਂ ਫਿਰ ਇਹਨੂੰ।
ਹਾਂਜੀ।
ਬਾਕੀ ਇਹ ਕਿ ਕੱਦ ਕਾਠ ਚੰਗਾ ਉਤਰੇ ਇਹਦਾ ਵੀ, ਤੇ ਹੈਗੀ ਇਹ ਵੀ ਕ੍ਰੋਸ 'ਚ ਆ।
ਇਹ ਨਾ ਦੂਜਾ ਬੰਦੇ ਦੀ ਟੁੱਟ ਗਈ ਲੱਤ ਵਿਚਾਰੇ ਦੀ, ਆਹੋ, ਉੱਥੇ ਅਹ, ਸ਼ਹਿਰ ਦਾਖਲ ਹੈ ਵਿਚਾਰਾ, ਉਹਦੇ ਕਰਕੇ ਸਾਂਭੇ ਨਹੀਂ ਜਾਣ ਡੇ ਉਹਨਾਂ ਕੋਲ, ਤੇ ਇੱਕ ਪੈਸਿਆਂ ਦੀ ਆਂਦਾ ਇਹ ਲੋੜ ਆ।
ਅੱਛਾ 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 ਅੱਛਾ,
ਵਪਾਰੀ ਉਹ ਵੀ ਭਰਾ ਆਪਣਾ, ਉਹਨੇ ਫੋਨ ਕੀਤਾ ਵੀ ਇਸ ਤਰ੍ਹਾਂ ਗਾਈ ਲੈ ਆਓ, ਆਪਾਂ ਲੈ ਆਂਦੀ ਐਵੇਂ।
ਠੀਕ ਆ।
ਆਹੋ
ਬਾਕੀ ਥਣ ਚੰਗਾ ਤਰ੍ਹਾਂ ਇਹਦੇ ਕੋਲ, ਥੋੜਾ ਜਿਹਾ ਪੈਰ ਦੱਬ ਕੇ ਤੁਰਦੀ।
ਆਹ ਪੱਕੇ ਕਰਕੇ ਨਾ ਪੈਰ ਇਹਦਾ ਬਣਵਾ ਫਾ ਥੱਲੇ।
ਅੱਛਾ
ਹਾਂ, ਇਹ ਥੋੜਾ ਜਿਹਾ ਕਰਦੀ, ਬਾਕੀ ਹੋ ਜੂ ਦੋ ਕੁ ਦਿਨਾਂ ਸਹੀ। ਤੁਰਦੀ ਬੜਾ ਵਧੀਆ, ਕੋਈ ਗੱਲ ਨਹੀਂ।
ਠੀਕ ਹੈ।
ਪੈਰ ਦਬਾਉਂਦੀ ਗੀਟਾ ਵਿਆਹ ਇਹ।
ਇਹਦੇ ਪੈਰ 'ਚ ਕਹਿੰਦੇ ਕੀਟਾ ਵੱਜਿਆ ਸੀ ਤੇ ਉਹ ਕਢਾਇਆ ਵਾ ਜਿਹੜਾ।
ਹਾਂਜੀ।
ਕਈ ਵਾਰੀ ਲਾਉਣ ਚੜਾਉਣ ਲੱਗਿਆ ਜਾਂ ਕਈ ਵਾਰੀ ਨੌ ਵਧੇ ਹੁੰਦੇ, ਕਈ ਵਾਰੀ ਕਈ ਚੀਜ਼ਾਂ ਹੋ ਜਾਂਦੀਆਂ ਵਾ।
ਆ ਪਤਾ ਨਹੀਂ ਕਿਤੇ ਸੜਕ ਤੋਂ ਉੱਤਰ ਲੱਗਿਆ ਜਦੋਂ ਲਾਈ ਕਿਤੇ। ਹਾਂਜੀ।
ਤੇ ਇਹਦਾ ਮੁੱਲ ਫਿਰ?
ਐਦਾਂ ਹੀ ਮੰਨ ਲਓ ਇਹ ਵੀ ਸੀਲ ਹੈ, ਇਸ ਤਰ੍ਹਾਂ ਹੀ ਬਹਿ ਜੇ ਕੋਈ ਭੈਣ ਭਰਾ ਚੋਵੇ ਜਿਹੜਾ ਮਰਜ਼ੀ।
ਅੱਛਾ ਠੀਕ ਆ।
ਹਾਂਜੀ।
ਤੇ ਕਿ
ਇਹਦਾ ਮੁੱਲ ਬੱਤੀ ਹਜ਼ਾਰ ਹੈ, ਤੀਹ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਮੌਕੇ ਤੇ ਹੋਰ
ਹਾਂਜੀ, ਹੋਰ ਛੋਟ ਛਾਟ ਕਰਾਂਗੇ, ਫੋਨ ਕੋਈ ਲਾਏ ਭੈਣ ਭਰਾ, ਖੁੱਲਾ ਕਰ ਦਾਂਗੇ ਮਾਨ ਤਾਨ।
ਖੁੱਲ੍ਹਾ ਕਰ ਦੋਗੇ ਮਾਨ?
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਤੀਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਹੈ ਦੁੱਧ
ਹਾਂਜੀ। ਇਹਦੇ ਕੋਲ ਦੁੱਧ ਸੱਤ ਕਿਲੋ ਜੋ ਪੱਕਾ, ਪੱਕਾ ਸੱਤ ਕਿਲੋ।
ਹੈਗਾ? ਪੱਕਾ ਦੁੱਧ ਸੱਤ ਲੀਟਰ।
ਹਾਂਜੀ
ਬਾਕੀ ਕੱਦ ਕਾਠ ਇਹਦਾ ਸਾਰੀਆਂ ਨਾਲੋਂ ਉੱਚਾ ਵਾ, ਤੇ ਇਹ ਹੈਗੀ ਬੱਚੇ ਤੋਂ ਬਿਨਾਂ ਵਾ ਹਨਾ।
ਹਾਂਜੀ ਹਾਂਜੀ, ਬਿਨਾਂ ਬੱਚੇ ਤੋਂ। ਹਾਂਜੀ ਹਾਂਜੀ
ਤੋਰ ਦੋ ਫਿਰ ਇਹਨੂੰ। ਇਹ ਹੈ ਕਿ ਗਰਮੀਆਂ 'ਚ ਚਾਹ ਪਾਣੀ ਦਾ ਸਾਰਨ ਵਾਲੀ ਆ ਜਿਹੜੀ ਇਹ,
ਹਾਂਜੀ।
ਕਿਉਂਕਿ ਇਹੋ ਜਿਹੀਆਂ ਗਰਮ ਗਾਵਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ ਆ, ਤੇ ਸਾਰੀਆਂ ਗਰਮੀਆਂ ਗਰਮੀਆਂ ਇਹਨੇ ਦੁੱਧ ਦੇਈ ਜਾਣਾ ਵਾ। ਬਾਕੀ ਇਹਦਾ ਵੀ ਦੁੱਧ ਕੋਈ ਵੀਰ ਸੱਤ ਕਿੱਲੋ ਚੋ ਕੇ ਖੜੇ ਘਰੋਂ ਇੱਥੋਂ। ਕਈ ਵਾਰੀ ਕਈ ਵੀਰ ਦੂਰ ਦੇ ਹੁੰਦੇ ਆ, ਨਹੀਂ ਪਹੁੰਚ ਸਕਦੇ, ਵੀਡੀਓ ਕਾਲ ਤੇ ਚਵਾ ਲਿਆ ਕਰਨ। ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦਾ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ?
ਇਹਦਾ ਪੰਦਰਾਂ ਹਜ਼ਾਰ ਜੀ।
ਅੱਛਾ, ਇਹਦਾ ਪੰਦਰਾਂ ਹਜ਼ਾਰ।
ਹਾਂਜੀ, ਜੈਸ ਨੋ ਹੀ ਕਰ ਦਾਂਗੇ ਛੋਟ ਛਾਟ ਫਿਰ ਵੀ ਵਿੱਚੋਂ।
ਜੈਸ ਨੋ ਜਾਂ ਪੰਦਰਾਂ ਹਜ਼ਾਰ ਕਿ? ਅੱਛਾ, ਮੌਕੇ ਤੇ ਕਰ ਦੋਗੇ ਕਿ ਕਰ ਹੀ ਦੋਗੇ ਜੈਸ?
ਹਾਂ, ਕਰ ਹੀ ਦਈਏ ਫਾਈਨਲ। ਤੇਰਾਂ ਦੀ ਦੇ ਦਈਏ ਬਾਬੇ ਨਾਨਕ ਵਾਲੇ, ਤੋਲ ਦੋ ਤੇਰਾਂ ਤੇਰਾਂ ਹੀ।
ਅੱਛਾ, ਤੇਰਾਂ ਹਜ਼ਾਰ ਦੀ ਦੇ ਦੋਗੇ।
ਹਾਂ ਹਾਂਜੀ ਹਾਂਜੀ,
ਚਲੋ ਬਾਕੀ ਥੋੜਾ ਬਹੁਤਾ ਮੌਕੇ ਤੇ ਹੋਰ ਛੱਡ ਦੋਗੇ।
ਕਰਦਾ ਕਰਦਾ। ਹਾਂ, ਨਹੀਂ ਨਹੀਂ, ਫੋਨ ਲਾਵੇ ਕੋਈ ਭੈਣ ਭਰਾ। ਇਹ ਵੀ ਦੁੱਧ ਸੱਤ ਲੀਟਰ ਤੋਂ ਬਾਹਰ ਹੀ ਆ, ਅੰਦਰ ਨਹੀਂ ਆ।
ਠੀਕ ਹੈ। ਅੱਛਾ,
ਹਾਂਜੀ, ਦੁੱਧ ਬੜਾ, ਦੁੱਧ ਦੇਣ ਵੱਲੋਂ ਨਹੀਂ ਕਸਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਠੀਕ ਹੈ, ਧੰਨਵਾਦ ਬਸ।
ਠੀਕ ਹੈ ਵੀਰ ਜੀ। ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ, ਜੋ ਵੀ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।